ਜ਼ਿਲ੍ਹਾ ਪਠਾਨਕੋਟ ਦੇ ਵਿਧਾਨ ਸਭਾ ਹਲਕਾ ਸੁਜਾਨਪੁਰ ਵਿਖੇ ਸਰਕਾਰੀ ਜ਼ਮੀਨ ਦਾ ਰਸਤਾ ਇੱਕ ਵੱਡੀ ਘਟਨਾ ਦਾ ਕਾਰਨ ਬਣ ਗਿਆ ਹੈ। ਦੱਸ ਦਈਏ ਕਿ ਇਸ ਰਸਤੇ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਝਗੜਾ ਹੋ ਗਿਆ, ਜਿਸ ਵਿੱਚ ਦੋਹਾਂ ਧਿਰਾਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ ਤੇ ਉੱਥੇ ਹੀ ਇਸ ਜ਼ਮੀਨ ਦੇ ਵਿੱਚ ਗੁੱਜਰ ਭਾਈਚਾਰੇ ਦਾ ਇੱਕ ਪਰਿਵਾਰ ਰਹਿੰਦਾ ਹੈ ਤੇ ਦੂਜੀ ਧਿਰ ਤੇ ਆਰੋਪ ਲਗਾਏ ਨੇ ਕਿ ਉਹਨਾਂ ਵੱਲੋਂ ਸਰਕਾਰੀ ਜ਼ਮੀਨ ਨੂੰ ਹਲ ਨਾਲ ਵਾਹੁਣ ਦੀ ਕੋਸ਼ਿਸ਼ ਕੀਤੀ ਹੈ। ਜਦ ਗੁੱਜਰ ਸਮੁਦਾਇ ਦੇ ਪਰਿਵਾਰ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਵੱਲੋਂ ਗੁੱਜਰ ਸਮੁਦਾਇ ਤੇ ਜਿਹੜਾ ਹੈ ਹਮਲਾ ਕਰ ਦਿੱਤਾ ਗਿਆ, ਜਿਸ ਵਿੱਚ ਗੁੱਜਰ ਸਮੁਦਾਇ ਦੇ ਲੋਕ ਅਤੇ ਟਰੈਕਟਰ ਚਲਾ ਰਹੇ ਸ਼ਖਸ ਨੂੰ ਗੰਭੀਰ ਸੱਟਾਂ ਲੱਗੀਆਂ ਨੇ। ਇਸ ਸੰਬੰਧੀ ਜਦ ਗੁੱਜਰ ਭਾਈਚਾਰੇ ਦੇ ਪਰਿਵਾਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਹੈ ਕਿ ਇਹ ਸਰਕਾਰੀ ਜ਼ਮੀਨ ਹੈ ਅਤੇ ਸਰਕਾਰੀ ਜ਼ਮੀਨ ਤੇ ਇਹ ਸ਼ਖਸ ਜਿਹੜਾ ਹੈ ਹਲ ਵਾਹ ਰਿਹਾ ਸੀ, ਜਿਸ ਨੂੰ ਸਾਡੇ ਵੱਲੋਂ ਰੋਕਿਆ ਗਿਆ ਤਾਂ ਇਹ ਸਰਕਾਰੀ ਰਸਤਾ ਹੈ। ਇਹ ਗੱਲ ਜਿਹੜੀ ਹੈ, ਇਸ ਗੱਲ ਨੂੰ ਕਹਿਣ ਦੇ ਬਾਵਜੂਦ, ਰੁਕਣ ਦੇ ਬਾਵਜੂਦ ਉਹਨਾਂ ਦੇ ਉੱਤੇ ਹਮਲਾ ਜਿਹੜਾ ਹੈ ਉਹ ਕੀਤਾ ਗਿਆ ਹੈ। ਇੰਨਾ ਹੀ ਨਹੀਂ, ਇੱਕ ਔਰਤ ਨੂੰ ਗੰਭੀਰ ਸੱਟਾਂ ਲੱਗੀਆਂ ਨੇ ਤੇ ਦੂਜੇ ਪਾਸੇ ਜਦੋਂ ਟਰੈਕਟਰ ਚਲਾ ਰਹੇ ਸ਼ਖਸ ਦੇ ਨਾਲ ਗੱਲ ਕੀਤੀ ਗਈ ਤਾਂ ਉਸਨੇ ਵੀ ਦੱਸਿਆ ਹੈ ਕਿ ਉਹ ਆਪਣਾ ਟਰੈਕਟਰ ਠੀਕ ਕਰਵਾ ਕੇ ਘਰ ਵਾਪਸ ਜਾ ਰਿਹਾ ਸੀ ਤੇ ਟਰੈਕਟਰ ਸਹੀ ਤਰੀਕੇ ਦੇ ਨਾਲ ਠੀਕ ਹੋਇਆ ਜਾਂ ਨਹੀਂ, ਇਹ ਦੇਖਣ ਦੇ ਲਈ ਉਸ ਜ਼ਮੀਨ ਤੇ ਉਹ ਟਰੈਕਟਰ ਚਲਾ ਰਿਹਾ ਸੀ ਅਤੇ ਉਸ ਦੇ ਨਾਲ ਗੁੱਜਰ ਸਮੁਦਾਇ ਦੇ ਲੋਕ ਉਸ ਦੇ ਕੋਲ ਆਉਂਦੇ ਨੇ ਤੇ ਉਸ ਦੇ ਟਰੈਕਟਰ ਵਿੱਚ ਪਏ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਉੱਤੇ ਹਮਲਾ ਕਰ ਦਿੰਦੇ ਨੇ, ਜਿਸ ਵਜ੍ਹਾ ਦੇ ਨਾਲ ਉਹ ਜ਼ਖਮੀ ਹੋ ਗਿਆ ਹੈ। ਤੇ ਗੱਲਬਾਤ ਕਰਦੇ ਹਾਂ ਮੀਨਾ ਪੀੜਿਤ ਗੁੱਜਰ ਭਾਈਚਾਰੇ ਦੇ ਲੋਕਾਂ ਦੇ ਨਾਲ ਤੇ ਜਸਵੀਰ ਸਿੰਘ ਦੇ ਨਾਲ, ਜੋ ਕਿ ਪੀੜਿਤ ਹੈ। ਕੀ ਕੁਝ ਉਹਨਾਂ ਨੇ ਇਸ ਪੂਰੇ ਮਾਮਲੇ ਬਾਰੇ ਜਾਣਕਾਰੀ ਦਿੱਤੀ ਹੈ, ਆਓ ਦੇਖਦੇ ਹਾਂ ਇਹ ਪੂਰੀ ਖਬਰ।
ਕਿਹੜਾ ਪਿੰਡ ਹੈ?
ਸਤੋੜੀ।
ਕੀ ਗੱਲਬਾਤ ਹੋਈ ਰਾਤ ਨੂੰ?
ਰਾਤੀ ਜਗ੍ਹਾ ਬਾਹਣ ਆਏ ਦਾ ਸੀ ਤੇ ਮੈਂ ਗਈ ਇੱਧਰੋਂ, ਮੈਂ ਕਿਹਾ ਮੁੰਡਿਆ ਰਾਹ ਨੀ ਬਾਹ, ਅਸੀਂ ਪਾਣੀ ਪੂਣੀ ਵੀ ਲੈਣਾ ਹੁੰਦਾ, ਡੰਗਰ ਟਪਾਣੇ ਤੇ ਰਾਹ ਨੀ ਬਾਹ ਮੇਰਾ ਪੁੱਤਰ, ਤੇ ਚੱਲ ਜਾ ਤੇ ਉਨਾ ਚਿਰ ਹੀ ਸਰਕਾਰੀ ਜਗ੍ਹਾ ਨੀ ਬਾਹ, ਤੇ ਸਰਕਾਰ ਦੀ ਜਗ੍ਹਾ ਤੁਹਾਡੀ ਆਪਣੀ ਮਾਲਕੀ ਹੁੰਦੀ ਤੇ ਚੱਲ ਬਾਹ ਲੈਂਦੇ, ਤੇ ਸਰਕਾਰ ਦੀ ਜਗ੍ਹਾ ਸਾਰੇ ਰਲ ਮਿਲ ਕੇ ਨਿਕਲ ਜਾਓ ਇੱਧਰੋਂ, ਤੇ ਇਹ ਨੀ ਬਾਹ। ਉਹਨੇ ਉਨੇ ਚਿਰ ਨੂੰ 5 ਮਿੰਟਾਂ ਚ ਟਰੈਕਟਰ ਲਿਆ ਕੇ ਤੇ ਮੇਰੇ ਉੱਤੇ ਚਾੜ੍ਹ ਦਿੱਤਾ ਗਿਆ।
ਕਿਹਦੇ ਨਾਲ ਚੜ੍ਹ ਗਿਆ ਸੀ ਇਹ ਟਰੈਕਟਰ?
ਹਾਂਜੀ।
ਕੌਣ ਸੀ ਬੰਦਾ ਜਿਹਨੇ ਟਰੈਕਟਰ ਚੜ੍ਹਿਆ?
ਗੱਫੇ ਨੇ।
ਕਿਉਂ ਚੜ੍ਹਿਆ ਸੀ?
ਫਿਰ ਕਹਿੰਦਾ ਵੀ ਅਸੀਂ ਬਾਹਣੀ ਬਾਹਣੀ ਹੈ, ਅਸੀਂ ਤੁਹਾਡਾ ਰਾਹ ਬੰਦ ਕਰਨਾ। ਉਧਰੋਂ ਵੀ, ਇਧਰੋਂ ਉੱਪਰੋਂ ਵੀ ਰਾਹ ਬੰਦ ਕਰ ਛੱਡੇ, ਤਿੰਨ ਰਾਹ ਸੀ, ਤਿੰਨੇ ਬੰਦ ਕਰ ਛੱਡੇ, ਤੁਹਾਨੂੰ ਇੱਥੇ ਘੇਰਨਾ। ਤੇ ਮੈਂ ਕਿਹਾ ਨਹੀਂ, ਅਸੀਂ ਕਿੱਧਰੋਂ ਟੱਪਣਾ ਮੁੰਡਿਆ, ਅੱਗੇ ਤੇ ਉਹ ਪਾਣੀ ਹੈ, ਖੋਬਾ ਤਲਾਅ ਵਿੱਚ, ਤੇ ਅਸੀਂ ਕਿੱਧਰ ਜਾਵਾਂਗੇ ਰਾਤ ਬਰਾਤੀ ਪਾਣੀ। ਸਾਡੀਆਂ ਦੋਏ ਕੁੜੀਆਂ ਨੇ ਮੇਰੀਆਂ ਤੇ ਅਸੀਂ ਦੋਨੇ ਹਾਰਟ ਦੇ ਮਰੀਜ਼ ਹੈ ਤੇ ਬੱਚੇ ਹੀ ਹੈ ਤੁਹਾਡੇ ਸਾਹਮਣੇ, ਉਰੇ ਪਰੇ ਦੌੜ ਭੱਜ ਕੁੜੀਆਂ ਹੀ ਲਾਂਦੀਆਂ ਨੇ, ਤੇ ਇਦਾਂ ਨਹੀਂ ਕਰੋ ਵੀ। ਤੇ ਉਹਨੂੰ ਉਨੇ ਚਿਰ ਨੂੰ ਟਰੈਕਟਰ ਲੈ ਕੇ ਇੱਕ ਦਰਾਟ ਲੈ ਕੇ ਆ ਗਿਆ। ਫਿਰ ਕੁੜੀਆਂ ਦੌੜੀਆਂ ਦਾੜੀਆਂ, ਇਹਨਾਂ ਨੇ ਬੜੀ ਮੁਸ਼ਕਲ ਨਾਲ ਮੈਨੂੰ ਖਿੱਚਿਆ ਖੁੱਚਿਆ ਤੇ ਕੱਢਿਆ ਕੁੱਢਿਆ ਲਿਆਂਦਿਆ। ਫਿਰ ਰੜਾਈਆਂ ਰੁੜੀਆਂ, ਰੋਈਆਂ ਰਾਈਆਂ, ਕੁੜੀਆਂ ਦੇ ਵੀ ਹੱਥੀਂ ਪਿਆ, ਦਰਾੜ ਦਰੂਟ ਬੜੀ ਮੁਸ਼ਕਲ ਨਾਲ ਖੋਹ ਖਾ ਕੇ ਉਹਦੇ ਕੋਲੋਂ ਤੇ ਜਾਨ ਬਚਾਈ।
ਇਹ ਕਿਉਂ ਸਰਕਾਰੀ ਜ਼ਮੀਨ ਦੇ ਉੱਤੇ ਕਬਜ਼ਾ ਕਰਦਾ ਪਿਆ ਜੀ?
ਪਤਾ ਨਹੀਂ, ਸਾਰਾ ਇਧਰੋਂ ਵੀ ਰਾਹ ਬਾਹ ਛੱਡਿਆ, ਪੂਰਾ ਰਾਹ ਬਾਹ ਦਾ, ਪਰਲੇ ਪਾਸੋਂ ਬਾਹ ਛੱਡਿਆ ਦਾ, ਸਾਨੂੰ ਪਾਣੀ ਤੱਕ ਨਹੀਂ। ਇੱਕ ਦਿਨ ਅਸੀਂ ਬਿਮਾਰ ਹੀ ਰਾਤੀ ਤੇ ਬਰਖਾ ਪਈ ਦੀ ਸੀ, ਦਵਾਈ ਲੈਣ ਜਾਣੇ, ਨਹੀਂ ਜਾਣ ਹੋਇਆ, ਇੱਥੇ ਰਹੇ ਘਰ।
ਗਾਰਾ ਹੀ ਬੜਾ ਸੀ ਤੇ ਉੱਪਰ 10 ਕਿੱਲੇ ਇਹਨਾਂ ਨੇ ਸਰਕਾਰੀ ਜਗ੍ਹਾ ਸਾਰੀ ਬਾਹ ਲਈ ਦੀ, ਕੋਈ ਲਾਗੇ ਚੱਲ ਜਾਵੇ ਦਰਾਟ ਲੈ ਕੇ ਮਗਰ ਦੌੜਦਾ।
ਰਾਤ ਨੂੰ ਬਈ ਮੈਂ ਆਪਣਾ ਟਰੈਕਟਰ ਠੀਕ ਕਰਾ ਕੇ ਆਣ ਡਿਆ ਸੀ ਤੇ ਉਹ ਲਿਮਟ ਉਹਦੀ ਖਰਾਬ ਸੀ ਤੇ ਮੈਂ ਚੈੱਕ ਲੱਗਾ ਸੀ ਕਰਨ ਜੀ ਪੈਲੀ, ਉਹ ਸਰਕਾਰੀ ਪੈਲੀ ਦੇ ਵਿੱਚ ਚੈੱਕ ਕਰਨ ਲੱਗਾ ਸੀ ਤੇ ਗੁੱਜਰ ਆ ਗਿਆ ਜੀ। ਉਹ ਮੈਨੂੰ ਵਾਜਾਂ ਮਾਰੀਆਂ, ਮੈਂ ਰੁਕ ਗਿਆ। ਮੈਂ ਉਹਨਾਂ ਨੂੰ ਪੁੱਛਿਆ ਵੀ ਕੀ ਗੱਲ ਹੈ, ਤਾਂ ਉਹ ਮੇਰੇ ਗਲ ਪੈ ਗਏ ਆ। ਇੱਕ ਮਾਤਾ ਬਜ਼ੁਰਗ ਆ ਗਈ ਜੀ ਤੇ ਉਹਨੇ ਮੈਨੂੰ ਗਲਮੇ ਦਾ ਫੜ ਲਿਆ। ਉਹ ਸਾਰੇ ਮੈਨੂੰ ਪਰਿਵਾਰ ਉਹ ਮਾਰੇ ਪੈ ਗਿਆ ਜੀ ਤੇ ਮੈਂ ਉੱਥੋਂ ਬੜੀ ਮੁਸ਼ਕਲ ਨਾਲ ਨਿਕਲਿਆ ਆਪਣੀ ਜੀ ਜਾਨ ਬਚਾ ਕੇ। ਮੈਂ ਟਰੈਕਟਰ ਤੇ ਡਰਾਟ ਰੱਖੇ ਦਾ ਸੀ, ਮੈਨੂੰ ਡਰਾਟ ਨਾਲ ਮੇਰਾ ਹੀ ਡਰਾਟ ਖੋ ਗਏ, ਮੈਨੂੰ ਉਹਨਾਂ ਨੇ ਫੱਟ ਮਾਰਤਾ ਜੀ, ਮੇਰੇ ਹੱਥ ਵੱਢ ਤੇ, ਆਂਗਲਾਂ ਵੱਢਤੀਆਂ ਸਾਰੀਆਂ ਜੀ। ਹਾਂਜੀ, ਮੇਰੇ ਕੱਪੜੇ ਪਾੜ ਤੇ, ਮੇਰਾ ਸਭ ਕੁਝ ਪਾੜਤਾ। ਤੇ ਉਹਦੇ ਬਾਅਦ ਮੈਂ ਆਪਣੇ ਘਰ ਪਹੁੰਚਿਆ। ਘਰੋਂ ਮੈਂ ਆਪਣੇ ਭਰਾਵਾਂ ਭਰੂਆਂ ਨੂੰ ਫੋਨ ਕੀਤਾ ਜੀ, ਉਹਨਾਂ ਨੂੰ ਮੈਂ ਲੈ ਕੇ ਗਿਆ ਜੀ। ਉਹਨਾਂ ਨੂੰ ਵੀ ਮਾਰੇ ਪੈ ਗਏ ਜੀ, ਉਹਨਾਂ ਨੂੰ ਵੀ ਗਾਲਾਂ ਕੱਢੀਆਂ, ਸਭ ਕੁਝ ਕੀਤਾ ਵੀ ਤੁਸੀਂ ਕੌਣ ਹੋ। ਉਹਨਾਂ ਦੇ ਵੀ ਕੱਪੜੇ ਪਾੜਤੇ ਨਾ ਜੀ। ਤੇ ਸਰਕਾਰੀ ਜ਼ਮੀਨ ਹੈ ਜੀ, ਮੈਨੂੰ ਪੁੱਛੇਗੀ ਸਰਕਾਰ ਨੇ ਪੁੱਛਣਾ ਹੈ ਜੇ ਮੈਂ ਵਾਹੀ ਹੈ ਜਾਂ ਮੈਂ ਰਾਹੀ ਹੈ। ਮੈਂ ਕੁਛ ਵੀ ਨਹੀਂ ਕੀਤਾ। ਇਹਨਾਂ ਨੇ ਉੱਥੇ ਘਰ ਵੀ ਬਣਾਏ ਆ, ਸਭ ਕੁਝ ਕੀਤਾ ਹੈ, ਸਰਕਾਰ ਉਹਨਾਂ ਨੂੰ ਵੀ ਪੁੱਛੇ।
ਸਰ, ਉਹਦਾ ਕਹਿਣਾ ਹੈ ਕਿ ਰਾਤ ਨੂੰ ਤੁਸੀਂ ਉਹਦੇ ਕਿਤੇ ਜ਼ਮੀਨ ਬਣ ਗਏ ਹੋ ਤੇ ਉਹਦੀ ਮਾਤਾ ਦੇ ਉੱਤੇ ਟਰੈਕਟਰ ਚੜਾਉਣ ਦੀ ਕੋਸ਼ਿਸ਼ ਕੀ ਹੈ, ਕੀ ਗੱਲ?
ਨਹੀਂ ਜੀ, ਟਰੈਕਟਰ ਨਹੀਂ ਮੈਂ ਚੜਾਇਆ ਜੀ। ਮੈਂ ਟਰੈਕਟਰ ਜਿੱਦਾਂ ਮੈਂ ਆਇਆ, ਮੈਂ ਖੜਾ ਕਰਤਾ ਟਰੈਕਟਰ ਜੀ। ਜਿੱਦਾਂ ਉਹਨਾਂ ਨੂੰ ਮੈਂ ਪੁੱਛਣ ਲੱਗਾ ਆ, ਟਰੈਕਟਰ ਮੈਂ ਖੜਾ ਕਰਤਾ ਹੈ, ਉਹ ਮਾਤਾ ਆ ਕੇ ਮੈਨੂੰ ਗਲਮੇ ਦਾ ਫੜ ਲਿਆ ਉਹਨੇ ਜੀ, ਮੈਨੂੰ ਮਾਰਾ ਪੈ ਗਈ। ਮੇਰੀ ਚਾਬੀ ਵੀ ਲੈ ਕੇ ਖੋ ਗਏ, ਮੇਰੀ ਡਾਟੀ, ਮੇਰੀ ਡਰਾਟ ਕੱਢ ਕੇ ਮੇਰੀਆਂ ਉਂਗਲਾਂ ਵੱਢ ਗਏ ਜੀ, ਮੈਨੂੰ ਫੱਟ ਮਾਰਤਾ ਜੀ। ਮੈਨੂੰ ਡੰਡੇ ਮਾਰੇ, ਮੁੱਕੇ ਮਾਰੇ, ਮੇਰੀ ਪਿੱਠ ਤੇ ਮਾਰੇ ਵੀ, ਮੇਰੇ ਕੱਪੜੇ ਪਾੜਤੇ, ਸਭ ਕੁਝ ਮੇਰੇ ਕੋਲ ਪਿਆ ਜੀ, ਸਬੂਤ ਹੈ ਮੇਰੇ ਕੋਲ ਜੀ।
ਉਹਦਾ ਇਹ ਵੀ ਕਹਿਣਾ ਕਿ ਪਹਿਲਾਂ ਵੀ ਤੁਸੀਂ ਸਰਕਾਰੀ ਜ਼ਮੀਨ ਦੇ ਉੱਤੇ ਕਬਜ਼ਾ ਕੀਤਾ ਗਿਆ।
ਨਹੀਂ ਜੀ, ਅਸੀਂ ਨਹੀਂ ਕੀਤਾ ਜੀ ਕਬਜ਼ਾ, ਅਸੀਂ ਕੋਈ ਕਬਜ਼ਾ ਨਹੀਂ ਕੀਤਾ। ਜੇ ਅਸੀਂ ਕਬਜ਼ਾ ਕੀਤਾ ਹੋਏਗਾ, ਸਰਕਾਰ ਸਾਡੇ ਤੇ ਕੇਸ ਕਰ ਸਕਦੀ ਹੈ, ਸਾਨੂੰ ਸਰਕਾਰ ਪੁੱਛ ਸਕਦੀ ਹੈ ਜੀ, ਡੈਮ ਮੁਲਾਜ਼ਮ ਪੁੱਛ ਸਕਦੇ ਆ, ਨਹਿਰ ਮਹਿਕਮਾ ਪੁੱਛ ਸਕਦਾ ਜੀ ਸਾਨੂੰ, ਬਿਜਲੀ ਬੋਰਡ ਪੁੱਛ
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।